ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖੈਂਦੇ ਆਂ।
ਉਹ ਜਿਵੇਂ ਕਲਯੁੱਗ ਦੇ ਵੇਲੇ ਵਿੱਚ ਅੱਜ ਕੱਲ੍ਹ ਖੂਨ ਚਿੱਟੇ ਹੋ ਗਏ ਆ, ਲੇਕਿਨ ਇਹਨਾਂ ਨੇ ਸਾਬਤ ਕਰਤਾ ਜਿਵੇਂ ਸਾਡੇ ਬਾਪ ਦਾਦਾ ਪੜਦਾਦਾ ਵੇਲੇ, ਪੁਰਾਣੀਆਂ ਪੀੜ੍ਹੀਆਂ ਵੇਲੇ ਲੋਕਾਂ ਦਾ ਆਪਸ ਵਿੱਚ ਪਿਆਰ ਹੁੰਦਾ ਸੀ, ਉਸੇ ਤਰ੍ਹਾਂ ਇਹ ਸਾਰੇ ਜੱਗ ਦੇ ਵਿੱਚ ਇਹ ਮੈਸੇਜ ਦੇ ਰਹੇ ਆ ਕਿ ਆਪਸ ਵਿੱਚ ਮਿਲ ਬੈਠ ਕੇ ਰਹੋ, ਮਿਹਨਤ ਕਰੋ, ਨਸ਼ਿਆਂ ਤੋਂ ਦੂਰ ਰਹੋ।
ਅੱਜ ਦਾ ਜਿਹੜਾ ਯੂਥ ਆ, ਉਹਨੂੰ ਇਹੋ ਹੀ ਮੈਸੇਜ
ਅਸੀਂ ਦੇਣਾ ਚਾਹੁੰਦੇ ਹਾਂ ਕਿ ਉੱਠੋ, ਨਸ਼ਿਆਂ ਨੁਸ਼ਿਆਂ ਤੋਂ ਬਾਹਰ ਆਓ,
ਵੇਖੋ, ਨਸ਼ੇ ਕੋਈ ਸੁਸਾਈਡ ਨਾ ਕਰੋ,
ਕਿਉਂਕਿ ਲੋਕ ਅੱਜ ਕੱਲ੍ਹ ਸਰਕਾਰਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਤੇ ਕੁਝ ਜਿਹੜੇ ਪੜ੍ਹੇ ਲਿਖੇ ਬੜੇ ਕਾਬਲ ਬੱਚੇ ਸਾਡੇ ਬਾਹਰਲੇ ਮੁਲਕਾਂ ਵਿੱਚ ਜਾ ਰਹੇ ਆ, ਉਹ ਅਗਰ ਇੱਥੇ ਹੀ ਮਿਹਨਤ ਕਰਨ ਤਾਂ ਇਹਨਾਂ ਤੋਂ ਉਹ ਸੇਧ ਲੈਣ ਕਿ ਜੇ ਇਹ ਦਿਵਿਆਂਗ ਹਾਲਤ ਦੇ ਵਿੱਚ P S P C L ਦੇ ਵਿੱਚ ਜੌਬ ਕਰ ਸਕਦੇ ਆ।
ਦੇਖੋ, ਪਹਿਲਾਂ ਸਵਾਲ ਕਰਨ ਤੋਂ ਪਹਿਲਾਂ ਬੰਦੇ ਨੂੰ ਆਪਣੇ ਦਿਮਾਗ 'ਚ ਕਿ ਕਿਹੋ ਜਿਹਾ ਮੈਂ ਸਵਾਲ
ਸੌ ਵਾਰੀ ਸੋਚਣਾ ਚਾਹੀਦਾ ਯਾਰ ਉਹ ਬੰਦਾ ਮੈਂ ਇਹੋ ਜਿਹਾ ਸਵਾਲ ਕਰੂੰਗਾ, ਉਹਨਾਂ ਨੂੰ ਜਚੂਗਾ ਇਹ ਸਵਾਲ?
ਆਪਣੇ ਸਾਰੇ ਮੈਂਬਰਸ ਨੂੰ ਹੀ ਨਹੀਂ ਖੁਸ਼ ਕਰ ਸਕਦੇ, ਲੇਕਿਨ ਇਹ ਕਹਿੰਦੇ ਜਿੰਨਾ ਕੁਝ ਚੰਗਾ ਹੋ ਸਕਿਆ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਰੂੰਗਾ। ਇਹ ਬੜਾ ਵੱਡਾ ਮੈਸੇਜ ਆਉਣ ਵਾਲੀ ਨਵੀਂ ਨੌਜਵਾਨ ਪੀੜ੍ਹੀ ਨੂੰ ਕਿ ਬਾਹਰ ਜਾਣ ਦੀ ਬਜਾਏ ਆਪਣੇ ਮੁਲਕ ਦੀ, ਆਪਣੇ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਓ।
ਟੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖੈਂਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ।
Very good.
ਦੇਖੋ ਜੀ, ਅੱਜ ਅਸੀਂ ਬਰਾੜ ਸਾਹਿਬ ਕੋਲੇ ਆਏ ਆ ਤੇ ਬਰਾੜ ਸਾਹਿਬ ਨੇ
ਗੱਲ ਉਹੀ ਹੋ ਗਈ, ਮੈਂ ਜਿੱਥੇ ਵੀ ਬਹਿੰਦੇ ਹਨਾ।
ਬਹਿੰਦੇ ਮਹਿਫਿਲ ਲੱਗ ਜਾਂਦੀ ਹੈ। ਅਸੀਂ ਬਰਾੜ ਸਾਹਿਬ ਕੋਲੇ ਆਏ ਆ, ਬਰਾੜ ਸਾਹਿਬ ਸਾਨੂੰ ਬਾਹਰੋਂ ਲੈ ਕੇ ਆਏ ਆ ਗੱਡੀ ਤੋਂ ਹੈ ਜੀ, ਆ ਕੇ ਸਾਨੂੰ ਘਰ ਵਾਲਾ ਹਿਸਾਬ ਕਿਤਾਬ ਜਿਸ ਤਰ੍ਹਾਂ ਹੁੰਦਾ ਸੇਮ ਸੇਮ ਬੱਚਿਆਂ ਵਰਗੋਂ ਸਮਝਿਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਉਮਰ ਬਖਸ਼ੇ ਤੇ ਹੋਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਮੰਗ ਮੰਗਦੇ ਆ ਤੇ ਨਾਲ ਹੀ ਬਰਾੜ ਸਾਹਿਬ ਨੂੰ ਹੋਰ ਤਰੱਕੀਆਂ ਦੀ ਉਮੀਦ ਰੱਖਦੇ ਆ।
ਤੇ ਪ੍ਰਮਾਤਮਾ ਨੂੰ ਲੰਬੀ ਉਮਰ ਚੜ੍ਹਦੀ ਕਲਾ ਤੇ ਸਰਬੱਤ ਦਾ ਭਲਾ ਮੰਗਦੇ
ਬਹੁਤ ਧੰਨਵਾਦ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਸੋਹਣਾ ਜੀ ਤੇ ਮੋਹਣਾ ਜੀ, ਜਿਹੜੇ ਰੱਬੀ ਰੂਹ ਆ, ਉਹ ਸ਼੍ਰੀ MUKTSAR ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇਹਨਾਂ ਨੇ ਚਰਨ ਪਾਏ ਆ। ਮੈਂ ਇਹਨਾਂ ਦਾ ਆਪਣੇ ਗ੍ਰਹਿ ਵਿਖੇ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿੰਦਾ।
ਇਸ ਤੋਂ ਪਹਿਲਾਂ ਤੁਸੀਂ ਸਾਰਿਆਂ ਨੇ ਇਹਨਾਂ ਦੀ ਵੀ ਇੰਟਰਵਿਊ ਕੀਤੀ ਤੇ ਇੱਕ ਮਹਾਪੁਰਸ਼ ਤਾਂ ਨਹੀਂ ਮੈਂ ਕਹੂੰਗਾ ਇਹਨਾਂ ਨੂੰ ਕਿ ਰੱਬ ਵੱਲੋਂ ਭੇਜੇ ਗਏ ਇੱਕ ਦੂਤ ਆ। ਇਹਨਾਂ ਨੇ ਇੱਕ ਬੜਾ ਵਧੀਆ ਮੈਸੇਜ ਸਮਾਜ ਨੂੰ ਵੀ ਦਿੱਤਾ, ਅਗਾਂਹ ਜਾ ਕੇ ਵੀ ਇਹਨਾਂ ਨੇ ਸਮਾਜ ਨੂੰ ਬੜੀ ਵਧੀਆ ਸੇਧ ਦੇਣੀ ਆ। ਔਰ ਇਹਨਾਂ ਨੇ ਇਹ ਚਿਤਾਇਆ ਕਿ ਕੋਈ ਵੀ ਜਿਹੜਾ ਬੰਦਾ ਕੋਈ ਪਰਮਾਤਮਾ ਵੱਲੋਂ ਕਈ ਵਾਰੀ ਜਿਵੇਂ ਦੋਵੇਂ ਭਰਾ ਆਪਸ ਵਿੱਚ ਜੁੜਵਾ ਜੁੜੇ ਹੋਏ ਆ, ਕਿ ਦਿਲ ਛੋਟਾ ਨਹੀਂ ਕਰਨਾ ਚਾਹੀਦਾ, ਢੇਰੀ ਢਾਹ ਕੇ ਨਹੀਂ ਬੈਠਣਾ ਚਾਹੀਦਾ। ਇਨਸਾਨ ਹਿੰਮਤ ਕਰੇ ਤਾਂ ਕੁਝ ਵੀ ਬਣ ਸਕਦਾ। ਔਰ ਅੱਜ ਵੇਖੋ ਇਹਨਾਂ ਦਾ ਦੁਨੀਆ ਭਰ ਦੇ ਵਿੱਚ ਕਿੰਨਾ ਵੱਡਾ ਨਾਂ ਬਣ ਗਿਆ। ਆਪਸ ਦੇ ਵਿੱਚ ਤਾਂ ਇਹਨਾਂ ਦੋਵਾਂ ਭਰਾਵਾਂ ਦਾ ਪਿਆਰ ਹੈਗਾ ਹੀ ਆ, ਇਹ ਪਿਆਰ ਦੀ ਮਿਸਾਲ ਇਹਨਾਂ ਨੇ ਹੋਰ ਘਰਾਂ 'ਚ ਵੀ ਦਿੱਤੀ ਆ, ਚਾਹੇ ਕੋਈ ਗਰੀਬ ਹੋਵੇ ਚਾਹੇ ਅਮੀਰ ਹੋਵੇ, ਕਿ ਹਰ ਇੱਕ ਨੂੰ ਜਿਹੜਾ ਆਪਸੀ ਖੂਨ ਹੁੰਦਾ ਉਹ ਜਿਵੇਂ ਕਲਯੁੱਗ ਦੇ ਵੇਲੇ ਵਿੱਚ ਅੱਜ ਕੱਲ੍ਹ ਖੂਨ ਚਿੱਟੇ ਹੋ ਗਏ ਆ, ਲੇਕਿਨ ਇਹਨਾਂ ਨੇ ਸਾਬਤ ਕਰਤਾ ਜਿਵੇਂ ਸਾਡੇ ਬਾਪ ਦਾਦਾ ਪੜਦਾਦਾ ਵੇਲੇ ਪੁਰਾਣੀਆਂ ਪੀੜ੍ਹੀਆਂ ਵੇਲੇ ਲੋਕਾਂ ਦਾ ਆਪਸ ਵਿੱਚ ਪਿਆਰ ਹੁੰਦਾ ਸੀ, ਉਸੇ ਤਰ੍ਹਾਂ ਇਹ ਸਾਰੇ ਜੱਗ ਦੇ ਵਿੱਚ ਇਹ ਮੈਸੇਜ ਦੇ ਰਹੇ ਆ ਕਿ ਆਪਸ ਵਿੱਚ ਮਿਲ ਬੈਠ ਕੇ ਰਹੋ, ਮਿਹਨਤ ਕਰੋ, ਨਸ਼ਿਆਂ ਤੋਂ ਦੂਰ ਰਹੋ। ਬਹੁਤ ਅੱਛਾ ਇਹਨਾਂ ਨੇ ਮੈਸੇਜ ਸਾਰੀ ਨੌਜਵਾਨ ਪੀੜ੍ਹੀ ਨੂੰ ਦਿੱਤਾ। ਔਰ ਪਹਿਲਾਂ ਵੀ ਬੈਠਿਆਂ ਅਸੀਂ ਇਕੱਲੇ ਗੱਲਾਂ ਕਰੀ ਗਏ ਆ, ਇਹ ਬੜੇ ਚਿੰਤਤ ਆ ਕਿ ਜਿਹੜੀ ਪੰਜਾਬ ਦੀ ਜਵਾਨੀ ਜਿਹੜੀ ਇੱਕ ਤਾਂ ਕੁਛ ਤਾਂ ਨਸ਼ੇ ਵਿੱਚ ਗਲਤਾਨ ਹੋ ਗਈ ਆ, ਤੇ ਕੁਛ ਜਿਹੜੇ ਪੜ੍ਹੇ ਲਿਖੇ ਬੜੇ ਕਾਬਲ ਬੱਚੇ ਸਾਡੇ ਬਾਹਰਲੇ ਮੁਲਕਾਂ ਵਿੱਚ ਜਾ ਰਹੇ ਆ, ਉਹ ਅਗਰ ਇੱਥੇ ਹੀ ਮਿਹਨਤ ਕਰਨ ਤਾਂ ਇਹਨਾਂ ਤੋਂ ਉਹ ਸੇਧ ਲੈਣ ਕਿ ਜੇ ਇਹ ਦਿਵਿਆਂਗ ਹਾਲਤ ਦੇ ਵਿੱਚ P S P C L ਦੇ ਵਿੱਚ ਜੌਬ ਕਰ ਸਕਦੇ ਆ। ਦੂਜੇ ਭਰਾ ਨੇ ਕਿਹਾ ਕਿ ਮੈਂ ਡੈਮੋਕ੍ਰੈਟਿਕ ਕੰਟਰੀ ਦੇ ਦਾ ਵਸਨੀਕ ਹਾਂ, ਮੈਂ ਪੋਲਿਟਿਕਸ ਦੇ ਵਿੱਚ ਆ ਕੇ ਕੁਝ ਚੰਗਾ ਕਰਨਾ ਚਾਹੂੰਗਾ ਕਿ ਸਮਾਜ ਦੇ ਵਿੱਚ ਕੁਝ ਚੰਗਾ ਹੋਵੇ। ਇਹ ਠੀਕ ਆ ਕਿ ਸਾਰੇ ਲੋਕਾਂ ਨੂੰ ਸੈਟੀਸਫਾਈ ਨਹੀਂ ਕੀਤਾ ਜਾ ਸਕਦਾ, ਆਪਾਂ ਘਰ ਦੇ ਆਪਣੇ ਸਾਰੇ ਮੈਂਬਰਸ ਨੂੰ ਹੀ ਨਹੀਂ ਖੁਸ਼ ਕਰ ਸਕਦੇ, ਲੇਕਿਨ ਇਹ ਕਹਿੰਦੇ ਜਿੰਨਾ ਕੁਝ ਚੰਗਾ ਹੋ ਸਕਿਆ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਰੂੰਗਾ। ਇਹ ਬੜਾ ਵੱਡਾ ਮੈਸੇਜ ਆਉਣ ਵਾਲੀ ਨਵੀਂ ਨੌਜਵਾਨ ਪੀੜ੍ਹੀ ਨੂੰ ਕਿ ਬਾਹਰ ਜਾਣ ਦੀ ਬਜਾਏ ਆਪਣੇ ਮੁਲਕ ਦੀ, ਆਪਣੇ ਪੰਜਾਬ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਓ ਔਰ ਆਪਣੇ ਮਾਂ-ਬਾਪ ਦਾ ਖਾਸ ਕਰਕੇ ਜਿਹੜਾ ਉਹ ਪਿਆਰ ਕਰੋ, ਉਹਨਾਂ ਦਾ ਧਿਆਨ ਰੱਖੋ। ਜਿਹੜੇ ਬਜ਼ੁਰਗ ਹੋ ਗਏ ਆ ਉਹਨਾਂ ਦੀ ਸੇਵਾ ਕਰਨਾ ਸਮਝ ਲਓ ਵੀ ਗੁਰੂ ਦੀ ਸੇਵਾ ਕਰਨ ਦੇ ਸਮਾਨ ਆ।
ਢੇਰੀ ਢਾਹ ਕੇ ਬੈਠੇ ਹੋਏ ਸੀ ਘਰੇ ਤੇ ਅੱਜ ਫੇਰ ਉਹਨਾਂ ਨੂੰ ਆਸ ਜਾਗੀ ਹੈਗੀ ਆ।
ਅਸੀਂ ਉਹਨਾਂ ਲੋਕਾਂ ਵਾਸਤੇ
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ
ਤੇ ਅੱਜ ਸਾਨੂੰ ਸੁਭਾਗਾ ਸਮਾਂ ਮਿਲਿਆ ਹਨੀ ਬਰਾੜ ਜੀ, ਜਿਹੜੇ ਆਪਣੇ ਐਕਸ ਐਮ ਐਲ ਏ ਆਪਣੇ
ਲਿਆ ਹੈ ਉਹਨਾਂ ਸ੍ਰੀ MUKTSAR ਸਾਹਿਬ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਅਤੇ ਬਹੁਤ ਵਧੀਆ ਉਹਨਾਂ ਦਾ ਸੁਭਾਅ ਆ।
ਸਾਹਿਬ ਤੋਂ, ਤੇ ਬਹੁਤ ਵਧੀਆ ਆਉਂਦੇ ਹੀ ਉਹਨਾਂ ਨੇ ਖੁਦ ਜਾ ਕੇ ਸਾਨੂੰ ਲੈ ਕੇ ਆਏ
Thank you.
ਅਤੇ
ਤੇ ਰੋਟੀ ਪਾਣੀ ਛਕਾਇਆ ਸਾਨੂੰ, ਪੂਰਾ ਮਤਲਬ ਘਰ ਵਾਲਾ ਸਾਰਾ ਮਾਹੌਲ ਚਾਲ ਆਪਣੇ ਬੱਚੇ ਸਮਝ ਕੇ ਕੀਤਾ।
ਅਤੇ ਅੱਜ ਦਾ ਜਿਹੜਾ ਯੂਥ ਆ, ਉਹਨੂੰ ਇਹੋ ਹੀ ਮੈਸੇਜ,
ਤੇ ਅਸੀਂ ਦੇਣਾ ਚਾਹੁੰਦੇ ਹਾਂ ਕਿ ਉੱਠੋ, ਨਸ਼ਿਆਂ ਨੁਸ਼ਿਆਂ ਤੋਂ ਬਾਹਰ ਆਓ,
ਵੇਖੋ ਨਸ਼ੇ ਬਾਹਰ ਆਓ, ਕੋਈ ਸੁਸਾਈਡ ਨਾ ਕਰੋ ਅਤੇ
ਕਿਉਂਕਿ ਲੋਕ ਅੱਜ ਕੱਲ੍ਹ ਸਰਕਾਰਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਜਾਂਦੇ ਆ। ਦੇਖੋ ਆਪਣਾ ਅਤੇ ਮਿਹਨਤ ਕਰੋ ਜ਼ਿੰਦਗੀ
ਆਪ ਖੁਦ ਦੇਖੋ ਤੇ ਮਿਹਨਤ ਕਰੋ, ਇਸ ਤਰ੍ਹਾਂ ਮਤਲਬ ਕਿ ਗਾਲਾਂ ਗੂਲਾਂ ਨਾ ਕੱਢੋ।
ਅਤੇ ਜ਼ਿੰਦਗੀ 'ਚ ਅੱਗੇ ਵਧਣ ਵਾਸਤੇ ਅਤੇ ਪੋਜ਼ੀਟਿਵ ਰਹੋ।
ਅੱਗੇ ਵਧਣ ਵਾਸਤੇ
ਅਤੇ ਬਸ ਇੰਨਾ ਹੀ ਹੈ ਕਿ ਕਿਸੇ ਦਾ ਮਤਲਬ ਕਹਿਣ ਤੋਂ ਭਾਵ ਕਿ ਕਿਸੇ ਬਾਰੇ ਕੁਝ ਮਾੜਾ ਨਾ ਸੋਚੋ।
ਕੁਝ ਮਾੜਾ ਨਾ ਬੋਲੋ ਜਿੰਨਾ ਚਿਰ ਅੱਖੀਂ ਨਾ ਦੇਖੋ ਜਾਂ ਕੰਨੀ ਨਾ ਸੁਣੋ।
ਸ਼੍ਰੀ
ਅੱਜ ਅੱਜ ਜਿਹੜਾ ਹੈਗਾ ਇੱਕ ਪ੍ਰਾਪਤੀ ਤੇ ਹੋ ਨਾ, ਗਵਰਨਮੈਂਟ ਜੋਬ ਮਿਲੀ ਹੋਈ ਆ, ਚਲੋ ਲਾਈਫ ਇੰਝ ਲੱਗਦਾ ਕਿ ਸੈਟਿੰਗ ਆ ਨਾ।
ਯੈਸ।
ਬਿਲਕੁਲ।
ਕਦੇ ਜਦੋਂ ਉਦੋਂ ਪਿੰਗਲਵਾੜੇ ਰਹਿੰਦੇ ਸੀ, ਉਦੋਂ ਵੀ ਕਦੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਨਹੀਂ, ਆਹ ਲਾਈਫ ਕਿਹੋ ਜਿਹੀ ਦੇਤੀ ਪਰਮਾਤਮਾ ਨੇ, ਜਾਂ ਕਿਹੋ ਜਿਹਾ ਸ਼ੁਰੂ ਤੋਂ ਕਿਵੇਂ ਜ਼ਿੰਦਗੀ ਜਿਹੜੀ ਹੈ?
ਸਾਡੇ ਸਾਡੇ ਦਿਮਾਗ ਦੇ ਵਿੱਚ ਕਦੀ ਵੀ ਇਹੋ ਹੈਗੀ ਹੈ ਅਤੇ ਨਾ ਹੀ
ਦੇਖੋ ਜੀ, ਸਾਡਾ ਇਹੋ ਜਿਹੀ ਗੱਲ ਨਾ ਰੱਬ ਨੇ ਲਿਆਂਦੀ, ਨਾ ਹੀ ਕਦੀ ਆਵੇ, ਕਿਉਂਕਿ ਉਸ ਭਗਤ ਪੂਰਨ ਸਿੰਘ ਉਹਨਾਂ ਦੀ ਜਿਹੜੀ ਸੇਵਾ ਆ ਨਾ, ਉਹ ਬਹੁਤ ਹੀ ਵੱਡੀ ਸੇਵਾ ਆ।
ਉਹ ਬਹੁਤ ਉਹ ਅੱਗੋਂ ਹੁਣ ਡਾਕਟਰ ਇੰਦਰਜੀਤ ਕੌਰ
ਤੇ ਕੌਰ ਬੀਬੀ ਜੀ ਕਰ ਰਹੇ ਨੇ ਤੇ ਸਾਡਾ ਸਾਰਾ ਬਚਪਨ ਉੱਥੇ ਹੀ ਲੰਘਿਆ ਤੇ ਸਾਰੀ ਪੜ੍ਹਾਈ ਲਿਖਾਈ ਆਪਾਂ ਕੀਤੀ ਤੇ
ਉੱਥੋਂ ਹੀ ਲੱਗਿਆ ਅਤੇ ਉੱਥੋਂ ਹੀ ਕੀਤੀ। ਉਹਨਾਂ ਦੀ ਬਦੌਲਤ ਹੀ ਅੱਜ ਜੋ ਅਸੀਂ ਬੈਠੇ ਹਾਂ, ਜਿਸ ਮੁਕਾਮ 'ਤੇ ਬੈਠੇ ਹਾਂ ਪਿੰਗਲਵਾੜੇ ਦੀ।
ਬੈਠੇ ਹਾਂ ਬੈਠੇ ਹਾਂ ਜਾਂ ਉਹ ਸਾਰਾ ਉਹਨਾਂ ਦੇ ਬਦੌਲਤ।
ਸ਼੍ਰੀ MUKTSAR ਸਾਹਿਬ 'ਚ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਤੇ ਸਾਨੂੰ ਪਹਿਲਾਂ ਦੱਸੋ ਵੀ ਤੁਹਾਡੇ ਚੋਂ ਸੋਹਣਾ ਸਿੰਘ ਕੌਣ ਹੈ ਤੇ ਮੋਹਣਾ ਸਿੰਘ ਕੌਣ ਹੈ?
ਮੇਰਾ ਨਾਮ ਸੋਹਣਾ ਸਿੰਘ।
ਮੇਰਾ ਨਾਮ ਮੋਹਣਾ ਸਿੰਘ ਹੈ।
ਬਚਪਨ 'ਚ ਤੁਹਾਨੂੰ ਕਿਹੋ ਜਿਹਾ ਜੀਵਨ ਮਿਲਿਆ, ਹਲੀਮੀ ਵਾਲਾ ਜੀਵਨ ਮਿਲਿਆ ਕਿ ਲੋਕਾਂ ਨੇ ਤੁਹਾਨੂੰ ਇੱਕ ਮਜ਼ਾਕ ਦਾ ਪਾਤਰ ਸਮਝਿਆ ਸੀਗਾ, ਤੇ ਉਸ ਬਾਰੇ ਦੱਸੋ।
ਦੇਖੋ ਜੀ, ਲੋਕਾਂ ਨੇ ਮਜ਼ਾਕ ਵਾਲਾ ਪਾਤਰ ਤੇ ਬਹੁਤ ਜ਼ਿਆਦਾ ਹੀ ਸਮਝਿਆ ਅਸੀਂ, ਕਿਉਂਕਿ ਇਸ ਗੱਲ ਤੋਂ ਕਹਿਣ ਲੱਗਿਆ ਗੁਰੇਜ਼ ਨਹੀਂ ਕਰਦੇ।
ਮੈਂ ਆਪਣਾ ਸਮਝਿਆ ਸੀਗਾ, ਗੁਰੇਜ਼ ਨਹੀਂ ਕਰ ਕਰਦੇ ਅਤੇ ਜਿੱਥੇ ਵੀ ਕਿਤੇ ਅਸੀਂ ਜਾਂਦੇ ਹਾਂ ਸਵਾਲ ਕਰਦੇ ਨੇ, ਉਲਟੇ ਕਰਦੇ ਸਵਾਲ।
ਜੇ ਆ ਲੋਕ ਉਲਟੇ ਪੁਲਟੇ ਸਵਾਲ ਕਰਦੇ ਆ,
ਹਾਂ, ਥੋੜ੍ਹਾ ਜਿਹਾ ਹੁੰਦਾ ਆ ਕਿ ਮਤਲਬ ਅਸੀਂ ਜਿਵੇਂ ਅਸੀਂ ਵੀ ਸਮਝਦੇ ਕਿ that's a common man
ਹੁੰਦਾ ਫੀਲ common man ਕਿ ਅਸੀਂ ਵੀ ਆਮ ਲੋਕਾਂ ਵਰਗੋਂ ਆ, ਠੀਕ ਆ।
ਵਰਗੇ। ਅਤੇ ਬਾਕੀ ਕੋਈ ਮਤਲਬ ਲੋਕਾਂ ਨੂੰ ਜ਼ਰੂਰ, ਚਲੋ ਜਿਹੜੇ ਤੁਹਾਨੂੰ ਚਾਹੁੰਦੇ ਨੇ ਯਾਰ, ਚਲੋ ਹਰ ਕਿਸੇ ਦੀ ਕਿਉਰਿਓਸਿਟੀ ਹੈ ਅਤੇ ਮਿਲੋ, ਜ਼ਰੂਰ ਮਿਲੋ, ਬਟ ਜਿਹੜੇ ਸਵਾਲ ਕਰਨੇ ਆ, ਦੇਖੋ ਪਹਿਲਾਂ ਸਵਾਲ ਕਰਨ ਤੋਂ ਪਹਿਲਾਂ ਬੰਦੇ ਨੂੰ ਆਪਣੇ ਦਿਮਾਗ 'ਚ ਜ਼ਰੂਰ ਸੋਚਣਾ ਚਾਹੀਦਾ ਕਿ ਕਿਹੋ ਜਿਹਾ ਮੈਂ ਸਵਾਲ ਕਰ
ਜੇ ਕਿਉਰਿਓਸਿਟੀ ਹੁੰਦੀ ਲੋਕਾਂ ਦੇ, ਸੌ ਵਾਰੀ ਸੋਚਣਾ ਚਾਹੀਦਾ, ਯਾਰ ਉਹ ਬੰਦਾ ਮੈਂ ਇਹੋ ਜਿਹਾ ਸਵਾਲ ਕਰੂੰਗਾ ਉਹਨਾਂ ਨੂੰ ਜਚੂਗਾ ਇਹ ਸਵਾਲ।
ਸਵਾਲ। ਇਸ ਕਰਕੇ
ਦੇਖੋ, ਅੱਜ ਅਸੀਂ ਬਰਾੜ ਸਾਹਿਬ ਕੋਲੇ ਆਏ ਆ, ਇੱਕ ਵੀ ਸਵਾਲ ਇਹੋ ਜਿਹਾ ਕੀਤਾ ਸਾਨੂੰ ਜਚੇ ਨਾ।
ਉਹਨਾਂ ਨੇ ਸਾਨੂੰ ਇੱਕ ਵੀ ਇਹੋ ਜਿਹਾ ਨਹੀਂ ਕੀਤਾ ਕਿ ਜਿਹੜਾ ਸਾਨੂੰ ਨਾ ਜਚਿਆ ਨਾ।
ਇਹੀ ਗੱਲ ਆਮ ਲੋਕਾਂ ਦੇ ਵਿੱਚ ਜਾਂ ਇੱਕ ਜਿਹੜੇ ਪੋਲੀਟੀਸ਼ੀਅਨ ਉਹਨਾਂ 'ਚ ਫਰਕ ਆ।
ਉਹਨਾਂ ਦੇ ਵਿੱਚ
ਇੰਜ ਵੀ ਅਹ, ਕਿਉਂਕਿ ਦੋਵੇਂ ਬ੍ਰਦਰ ਹੋ ਹਨਾ, ਘਰ ਚੋਂ ਵੀ ਦੋ ਭਰਾ ਹੋਣ ਤੇ ਭਰਾ ਭੈਣ ਹੋਣ ਤੇ ਥੋੜੀ ਮੋਟੀ ਟ- ਟਸਲ ਜੀ, ਮਾੜੀ ਮੋਟੀ ਤਾਂ ਪਿਆਰ ਦੀ ਵਾਲੀ ਲੜਾਈ ਤਾਂ ਹੁੰਦੀ ਰਹਿੰਦੀ ਆ। ਕਦੇ ਇੰਜ ਮਾੜੀ ਮੋਟੀ ਬਹਿਸ ਵੀ ਹੁੰਦੀ ਤੁਹਾਡੇ ਦੋਵਾਂ 'ਚ ਵੀ ਆਹ ਖਾ ਲਈਏ ਯਾਰ, ਸੋਹਣਾ ਕਹੇ ਆਹ ਖਾਣਾ ਨਹੀਂ, ਮੋਹਣਾ ਕਹੇ ਆਹ ਨਹੀਂ ਯਾਰ ਮੈਨੂੰ ਨਹੀਂ ਪਸੰਦ ਹੈਗਾ, ਕੁਝ ਇਹੋ ਜਿਹੀਆਂ ਹਾਸੇ ਮਜ਼ਾਕ ਵਾਲੀਆਂ ਅਗਲੀ ਗੱਲਾਂ ਵੀ ਹੁੰਦੀਆਂ?
ਨਹੀਂ ਜੀ, ਸਾਡਾ ਕੋਲ ਇੰਨਾ ਟਾਈਮ ਬਹੁਤ ਬਹੁਤ ਲਿਮਟਿਡ ਹੁੰਦਾ ਤਾਂ ਸਾਡੇ ਕੋਲ।
ਸਾਡੇ ਕੋਲ ਟਾਈਮ ਇੰਨਾ ਲਿਮਟਿਡ ਜਿਹਾ ਬੜਾ ਹੁੰਦਾ ਸਾਡੇ ਕੋਲ।
ਚਲੋ
ਆਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਤੇ ਬਚਪਨ 'ਚ ਬਸ ਜਿਹੜੀਆਂ ਹੋ ਗਈਆਂ ਜਾਂ ਹੁਣ
ਗਈਆਂ ਹੋ ਗਈਆਂ, ਹੁਣ ਤਾਂ ਬਸ ਥੋੜ੍ਹਾ ਜਿਹਾ ਲੋਕ ਭਲਾਈ ਦੇ ਕੰਮ 'ਚ ਲੱਗੋ ਕਿ ਸਾਡਾ ਸਾਡਾ ਮੋਟਿਵ ਇਹ ਆ ਕਿ ਟਵੰਟੀ ਫੋਰ ਆਵਰਸ ਸਪਲਾਈ ਨਿਰਵਿਘਨ ਦੇਣੀ ਹੈ, ਬਿਜਲੀ ਨਿਰਵਿਘਨ ਦੇਣੀ।
ਕੰਮ 'ਚ ਲੱਗੇ ਹੋਏ ਆ।
ਕੋਈ ਬਚਪਨ ਦੀ ਆਪਣੀ ਯਾਦ ਸਾਂਝੀ ਕਰਨਾ ਚਾਹੋਗੇ?
ਬਚਪਨ ਦੀਆਂ ਯਾਦਾਂ ਤਾਂ ਬਹੁਤ ਨੇ, ਹੁਣ
ਹਾਂ, ਬਹੁਤ ਨੇ ਵਧੀਆ।
ਕੋਈ ਖਾਸ?
ਹੁਣ ਇਸ ਤਰ੍ਹਾਂ ਐਟ ਏ ਟਾਈਮ ਕੋਈ ਯਾਦ ਨਹੀਂ।
ਯਾਦ ਨਹੀਂ।
ਇੱਕ ਇੱਕ ਜੋਬ ਹੋ ਗਈ ਹਨਾ, ਇੱਕ ਕੋਈ ਟਾਰਗੇਟ ਮਿੱਥ ਕੇ ਵੀ ਚੱਲਣ ਵੀ ਜਦੋਂ ਹੁਣ ਕਿਉਂਕਿ ਹਰੇਕ ਨੇ ਸੇਵਾ ਮੁਕਤ ਵੀ ਹੋਣਾ, ਰਿਟਾਇਰ ਵੀ ਹੋਣਾ,
ਸੋਹਣਾ
ਹਾਂ,
ਯੈਸ,
ਨਾਲ ਨਾਲ ਕੋਈ ਟਾਰਗੇਟ ਮਿੱਥ ਕੇ ਚੱਲਿਓ, ਕਿਸੇ ਖਾਸ ਵਰਗ ਲਈ ਕੰਮ ਕਰਨਾ ਜਾਂ ਕੁਝ ਖਾਸ ਕਰਨਾ ਹੈ ਜ਼ਿੰਦਗੀ 'ਚ, ਇਸ ਤਰ੍ਹਾਂ ਦਾ ਕੁਝ ਸੋਚ ਕੇ ਚੱਲੋ?
ਅਸੀਂ ਚਾਹੁੰਦੇ ਹਾਂ
ਦੇਖੋ ਜੀ, ਮੈਂ ਜੌਬ 'ਤੇ ਆ ਅਤੇ ਮੋਹਣਾ ਫਰੀ ਆ, ਉਹ ਡੈਮੋਕ੍ਰੈਟਿਕ ਪਰਸਨ ਹੈ।
ਅਤੇ ਬਟ ਕੋਈ ਨਹੀਂ, ਪਰਮਾਤਮਾ ਨੇ ਕਰਮਾਂ 'ਚ ਲਿਖਿਆ ਹੋਇਆ ਅਤੇ ਜ਼ਰੂਰ ਮੈਂ ਰਾਜਨੀਤੀ ਵਾਲੇ ਪਾਸੇ ਲੋਕਾਂ ਦਾ ਇਹ ਭਲਾ ਭਲਾ ਕਰਨ ਵਾਸਤੇ, ਸਮਾਜ ਦਾ ਭਲਾ ਕਰਨ ਵਾਸਤੇ ਰਾਜਨੀਤੀ 'ਚ ਪੈਰ ਰੱਖੂੰ।
ਸੋਹਣਾ ਮੋਹਣਾ ਦੇ ਸ਼ੌਂਕ ਕੀ ਨੇ? ਤੇ ਸੁਣਿਆ ਵੀ ਤੁਸੀਂ ਇੱਕ ਸਿੰਗਿੰਗ ਸ਼ੋਅ ਦੇ ਵਿੱਚ ਵੀ ਗਏ ਸੀ, ਜਿੱਥੇ ਤੁਹਾਨੂੰ ਇੱਕ ਵੱਡੇ ਕਲਾਕਾਰ ਨੇ ਫ੍ਰੀ ਸਿੰਗਿੰਗ ਦੀ ਆਫਰ ਵੀ ਕੀਤੀ ਸੀ, ਸਿਖਲਾਈ ਦੀ।
ਯੈਸ, ਅਸੀਂ ਬਹੁਤ ਵੱਡਾ ਪਲੇਟਫਾਰਮ ਸਾਰੇ ਬਾਅਦ ਉੱਥੋਂ
ਯੈਸ, ਦੇਖੋ ਜੀ, ਅਸੀਂ ਗਏ ਸੀਗੇ, ਪਲੇਟਫਾਰਮ ਸੀਗਾ ਸਾਰੇ ਗਾਮਾ ਪਾ ਜੀ ਟੀ ਵੀ। ਦੇਖੋ, ਲੋਕ ਜਾਂਦਿਆਂ ਜਾਂਦਿਆਂ ਪਾਪੜ ਵੇਲਦੇ ਰਹਿੰਦੇ, ਨਹੀਂ ਜਾਇਆ ਜਾਂਦਾ।
ਜਾਂਦਾ, ਬਹੁਤ ਮਤਲਬ ਮਿਹਨਤ ਬਹੁਤ ਕਰਨੀ ਪੈਂਦੀ।
ਇਹ ਗੁਰੂ ਰਾਮਦਾਸ ਜੀ ਰੱਬ ਜੀ ਰੱਬ ਵੱਲੋਂ ਸਾਨੂੰ ਇੱਕ ਦਾਤ ਬਖਸ਼ੀ ਗਈ ਸੀ ਕਿ ਉਹਨਾਂ ਨੇ ਖੁਦ ਸਾਨੂੰ ਫੋਨ ਕਰਕੇ ਬੁਲਾਇਆ ਅਤੇ ਅਸੀਂ ਲੋਕ ਉੱਥੇ ਐਜ਼ ਅ ਚੀਫ ਗੈਸਟ ਗਏ।
ਬਸ ਮਹਾਰਾਜ ਦੇ ਬਖਸ਼ੀ ਗਈ ਹੈ ਕਿਆ ਕਿਆ ਤੇ ਕਿ
ਸੋਹਣਾ ਮੋਹਣਾ ਨੇ ਅੱਗੋਂ ਵਿਆਹ ਵਾਲੀ ਜ਼ਿੰਦਗੀ ਬਾਰੇ ਕੀ ਸੋਚਿਆ?
ਦੇਖੋ ਜੀ, ਇਸ ਮੋਟਿਵ 'ਤੇ ਹੀ ਗੱਲ ਨਹੀਂ ਕਰਦੇ, ਕਿਸੇ ਵੀ ਨਹੀਂ ਕਰਦੇ।
ਅਤੇ ਕਰਨਾ ਚਾਹੁੰਦੇ ਕਿਸੇ ਨਾਲ ਵੀ ਨਹੀਂ ਕਰਦੇ, ਨਾ ਹੀ ਅਸੀਂ ਸੋਚਦੇ ਵਿਆਹ ਵਿਊ ਬਾਰੇ।
ਤੇ ਹਾਲੇ ਪਹਿਲਾਂ ਜ਼ਿੰਦਗੀ settled and well settled and then ਤਾਂ
settle ਕਰਨੀ ਚਾਹੁੰਦੇ, ਫਿਰ ਬਾਅਦ 'ਚ ਕਿਤੇ ਸੋਚਾਂਗੇ ਕਿ ਅਜੇ ਤਾਂ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਭਲਾਈ ਕਰੀ ਜਾਈਏ।
ਲੋਕ ਭਲਾਓ।
ਮੋਨਾ ਕਹਿੰਦਾ ਪੋਲੀਟਿਕਸ 'ਚ ਆਉਣਾ ਹੈਗਾ, ਪਰ ਖਾਸ ਮੁੱਦੇ ਕੀ ਲੱਗਦੇ ਪੰਜਾਬ ਦੇ ਕਿ ਆ ਇਹਨਾਂ ਮੁੱਦਿਆਂ ਤੇ ਗੱਲ ਹੀ ਨਹੀਂ ਹੁੰਦੀ ਜਾਂ ਇਹ ਜ਼ਰੂਰੀ ਨੇ, ਇਹਨਾਂ ਤੇ ਗੱਲ ਹੋਣੀ ਚਾਹੀਦੀ ਹੈਗੀ ਹੈ, ਕੀ ਸੋਚ ਕੇ ਜਿਹੜਾ ਪੋਲੀਟਿਕਸ?
ਦੇਖੋ ਜੀ, ਮੈਂ ਤਾਂ ਕਹਿੰਦਾ ਕਿ ਮੇਰੀ ਇੱਕ ਇਹ ਸੋਚ ਆ, ਤੁਸੀਂ ਅੱਜ ਪੋਲੀਟੀਸ਼ਨ ਹੀ ਬਣ ਜਾਈਏ, ਕੋਈ ਲੈਟ ਐਕਸ ਕਰ ਦੇ, ਕੋਈ ਵੀ ਪੋਲੀਟੀਸ਼ੀਅਨ ਹੋਵੇ ਜਾਂ ਹਰ ਕੋਈ ਬੰਦਾ ਸੈਟਿਸਫਾਈਡ ਨਹੀਂ ਹੋ ਸਕਦਾ, ਅਤੇ ਨਾ ਹੀ ਮੈਂ ਮੈਂ ਵੀ ਆ ਪੋਲੀਟੀਸ਼ਨ ਬਣ ਜਾਊਂਗਾ ਤਾਂ ਮੈਂ ਕਿਸੇ ਹਰ ਕਿਸੇ ਨੂੰ ਸੈਟਿਸਫਾਈਡ ਨਹੀਂ ਕਰ ਸਕਦਾ। ਠੀਕ ਆ, ਮੇਰੀ ਜਿੱਥੋਂ ਤੱਕ ਕੋਸ਼ਿਸ਼ ਇਹ ਹੋਏਗੀ ਕਿ ਮੈਂ ਜਿੱਥੋਂ ਤੱਕ ਭਲਾ ਕਰਨਾ ਚਾਹੁੰਦਾ ਕਿ ਲੋਕਾਂ ਦੀ ਆਵਾਜ਼, ਲੋਕ ਜਿਹੜੇ ਗਰੀਬ ਬੰਦੇ ਨੇ, ਅਸਲ ਵਿੱਚ ਗਰੀਬ ਅਤੇ ਅਮੀਰ ਤਾਂ ਆਪਾਂ ਹੀ ਬਣਾਏ ਹੋਏ ਆ, ਅਸਲ ਕੋ ਕੋਈ ਨਹੀਂ ਹੁੰਦਾ ਨਹੀਂ ਆ।
ਗਰੀਬ ਅਮੀਰ ਤਾਂ ਅਸਲ 'ਚ ਕੋਈ ਹੁੰਦਾ ਨਹੀਂ।
ਦੇਖੋ, ਜ- ਵੇਖੋ, ਅਹ ਥੱਲੋਂ ਉੱਠਦਾ ਬੰਦਾ ਜ਼ਮੀਨ ਤੋਂ, ਤੇ ਮਤਲਬ ਇੱਕ ਗੱਲ ਹੈ ਕਿ ਡਾਊਨ ਟੂ ਅਰਥ ਰਹਿਣਾ ਵੀ ਬਹੁਤ ਜ਼ਰੂਰੀ ਹੈ। ਤੇ ਇੱਕ ਗੱਲ ਹੈ ਕਿ ਜਿਵੇਂ ਬੰਦਾ ਜ਼ਮੀਨ ਤੋਂ ਉੱਠ ਕੇ ਉਸ ਤੋਂ ਬਾਅਦ ਬੰਦੇ ਨੂੰ ਮਿਹਨਤ ਆਪ ਕਰਨੀ, ਹੁਣ ਪੋਲੀਟੀਸ਼ੀਅਨ ਨੇ ਤੇ ਆ ਕੇ ਉਹਦੇ ਨਾਲ ਮਿਹਨਤ ਨਹੀਂ ਕਰਾਉਣ ਬਹਿ ਜਾਣਾ। ਪੋਲੀਟੀਸ਼ੀਅਨ ਤੇ ਇੱਕ ਉਹ ਆ ਕਿ ਮਤਲਬ ਜਾਗਰੂਕਤਾ ਪੈਦਾ ਕਰਨੀ ਬੰਦਿਆਂ 'ਚ, ਇਹ ਕਰਨੀ ਜਿੱਥੇ ਉਹਨਾਂ ਨੂੰ ਲੋੜ ਆ, ਉਹ ਨਾਲ ਖੜਨਾ, that's politician.
ਇੱਕ ਉਹਨਾਂ ਦੀ ਹਮਾਇਤ ਕਰਨੀ।
Politician ਇਹ ਨਹੀਂ ਕਿ ਤੁਹਾਡੇ ਨਾਲ ਚੌਵੀ ਘੰਟੇ ਕਿ ਉਹ ਤੁਹਾਡੀ ਹਮਾਇਤ ਕਰੇ, ਉਹ ਤੁਹਾਡੀ ਉਹ ਕਰੇ, ਤੁਹਾਡੇ ਨਾਲ ਮਿਹਨਤ ਕਰੇ। ਮਿਹਨਤ ਤਾਂ ਤੁਹਾਨੂੰ ਇੰਡੀਪੈਂਡੈਂਟਲੀ ਕਰਨੀ ਪਏਗੀ।
ਅੱਜ ਕੱਲ੍ਹ ਲੋਕ ਪੋਲੀਟੀਸ਼ੀਅਨਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਬਟ this is
ਦੇਖੋ, ਅੱਜ ਕੱਲ੍ਹ ਯੁੱਗ ਚੱਲਦਾ ਪਿਆ, ਅਕਾਲੀ ਦਲ ਨੂੰ ਲੋਕ ਇੰਨਾ ਮਾੜਾ ਕਹਿੰਦੇ ਆ, ਹੈ ਨਹੀਂ ਇਹ ਗੱਲ।
ਉਹ ਕਰ ਰਿਹਾ, ਬਟ ਹੈ ਨਹੀਂ। ਅਸੀਂ ਇਸ ਮੋਟਿਵ ਤੇ ਇਹ ਗੱਲ ਕਰਦੇ ਹਾਂ ਕਿ ਮਤਲਬ ਚਲੋ ਸਰ, ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਕੋਈ ਵੀ ਮਤਲਬ ਸੌ ਤੋਂ ਨੱਬੇ ਪਰਸੈਂਟ ਤੁਹਾਡੇ ਸੈਟਿਸਫਾਈਡ ਹੋਣਗੇ, ਬਾਕੀ ਜਿਹੜੇ ਦਸ ਪਰਸੈਂਟ ਉਹ ਤਾਂ ਹੋਣਗੇ ਤੁਹਾਡੇ ਐਂਟੀ ਹੋਣਗੇ ਜਾਂ ਅਨਸੈਟਿਸਫਾਈਡ ਹੋਣਗੇ। ਤੁਸੀਂ ਸਾਰਿਆਂ ਨੂੰ ਸੈਟਿਸਫੈਕਸ਼ਨ ਨਹੀਂ ਦੇ ਸਕਦੇ। ਸੋ ਇਸ ਲਈ ਜੋ ਵੀ ਮੈਂ ਅਹ, ਪ੍ਰਮਾਤਮਾ ਨੇ ਚਾਹਿਆ, ਮੈਂ ਰਾਜਨੀਤੀ 'ਚ ਆ ਕੇ ਜੋ ਵੀ ਮੈਨੂੰ ਵਾ- ਵਾਹਿਗੁਰੂ ਜੀ ਕੰਮ ਸੌਂਪਣਗੇ, ਪ੍ਰਮਾਤਮਾ ਦੇ ਕੰਮ ਸੌਂਪਣਗੇ, ਤੇ ਮੈਂ ਉਹਦੇ ਨਕਸ਼ੇ ਕਦਮਾਂ।
ਕੋਈ ਹੋਰ ਵੀ ਕੋਈ ਫਿਲਮ ਇੰਡਸਟਰੀ ਜਾਂ ਕੋਈ ਡਰਾਮਾਜ਼ ਵਗੈਰਾ ਕਿਸੇ ਹੋਰ ਨੇ ਵੀ ਕੰਟੈਕਟਸ ਕੀਤੇ ਇਹਨਾਂ ਤੋਂ ਬਾਅਦ, ਜਦੋਂ ਲਗਾਤਾਰ ਹੁਣ ਸੋਨਾ ਤੇ ਮੋਹਣਾ ਜਿਹੜੇ ਹੈਗੇ ਨੇ, ਲਗਾਤਾਰ ਇੰਟਰਵਿਊ ਚੱਲ ਰਹੀਆਂ ਨੇ, ਲਗਾਤਾਰ ਜਿਹੜੇ ਫੇਮ ਆ ਰਿਹਾ ਹੈਗਾ?
ਹਾਂਜੀ, ਅਸੀਂ ਇਹ ਮ- ਜਿਹੜਾ ਸਾਡਾ ਪ੍ਰੋਫੈਸ਼ਨਲ ਹੀ ਏਮ ਆ, ਪੈਸ਼ਨ ਹੈ ਜਿਹਨੂੰ ਬਣਾਇਆ ਹੋਇਆ, ਉਹ ਤਾਂ ਹੀ ਮਤਲਬ ਇਹੀ ਕਿ ਸਿੰਗਿੰਗ ਦੇ ਵਿੱਚ ਜਾਣਾ ਚਾਹੁੰਦੇ।
ਕੁਝ ਗੁੰਗੁਣਾ ਕੇ ਵੀ ਸੁਣਾ ਦਿਓ ਸਾਨੂੰ ਤੁਸੀਂ ਸੰਗੀਤ ਜਾਣਾ ਤਾਂ ਇੱਕ ਛੋਟਾ ਜਿਹਾ ਹੋ ਜਾਏ।
ਕੋਈ ਨੀ।